ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਵੀਡੀਓ ਲੱਗੇ ਆਂ ਸ਼ੁਰੂ ਕਰਨ ਸੂਟਾਂ ਦੀ। ਇਸ ਵੇਲੇ ਥੋੜ੍ਹਾ ਹਨੇਰਾ ਹੋ ਜਾਂਦਾ, ਨਾਲੇ ਸ਼ਾਂਤੀ ਹੋ ਜਾਂਦੀ ਹੈ, ਬਾਹਰ ਦੀਆਂ ਆਵਾਜ਼ਾਂ, ਸ਼ੋਰ ਸ਼ਰਾਬਾ, ਡਿਸਟਰਬੈਂਸ ਜਿਹੜੀ ਉਹ ਰੁਕ ਜਾਂਦੀ ਹੈ। ਤੇ ਸੋ ਹੁਣ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆਂ ਸੂਟਾਂ ਦੀ। ਸੋਹਣੇ ਸੋਹਣੇ ਸੂਟ ਤੁਹਾਨੂੰ ਦਿਖਾਉਣੇ ਆ ਕਾਟਨ ਦੇ, ਤੇ ਚੈੱਕ ਕਰ ਲਿਓ ਇੱਕ ਵਾਰੀ, ਫਿਰ ਇਹਦੀ ਵੀਡੀਓ ਜਿਹੜੀ ਆਪਾਂ ਪੋਸਟ ਕਰ ਦੇਣੀ ਜੇ। ਤੇ ਇੱਕ ਵਾਰੀ ਮਾੜੀ ਜਿਹੀ ਕਰ ਲਿਓ ਇਦਾਂ ਹੀ ਨਿਗਾਹ ਚੈੱਕ, ਹਾਈਲਾਈਟ ਕਹਿ ਲਓ ਇੱਕ ਤਰ੍ਹਾਂ ਦੀ। ਆਹ ਲਓ, ਵਰਕ ਵਾਲੇ ਪ੍ਰਿੰਟ, ਪਲਾਜ਼ੋ ਵਾਲੇ, ਜਿਹਦੇ ਵਿੱਚ ਚਿਕਨ ਦੇ ਪਲਾਜ਼ੋ, ਮੈਚਿੰਗਾਂ ਸਾਰੇ, ਮਸਲੀਨ ਤੇ ਕਾਟਨ ਸਾਰੇ ਹੀ। ਰੇਟ ਦੇਣਾ ਜੇ ਇਹਦਾ ਸਿਰਫ ਆਪਾਂ 250 ਰੁਪਈਆ, ਤੇ ਥੋੜ੍ਹੇ ਜਿਹੇ ਪਲੱਸ ਰੇਟ ਆਉਣੇ ਆ, ਜਿਨ੍ਹਾਂ ਦੇ ਨਾਲ ਚਿਕਨ ਦੀਆਂ ਬਾਟਮ ਆਉਣਗੀਆਂ, ਪਲੱਸ ਰੇਂਜ ਚ ਆਉਣਗੇ। ਚੈੱਕ ਕਰਾਉਨੇ ਆ। ਤੇ ਇੱਕ ਆਹ ਚੀਜ਼ ਆ, ਇਹ ਮੈਂ ਪਾਈ ਨਹੀਂ ਗੀ, ਜੇ ਕਿਸੇ ਨੇ ਇਹ ਵੀ ਕਸਟਮਰ ਨੇ ਲੈਣੇ ਹੋਣਗੇ ਤੇ ਆਹ 250-250 ਰੁਪਈਏ ਦਾ ਸੂਟ ਜੇ, ਇਹ ਵੀ ਤੁਸੀਂ ਲੈਣਾ ਹੋਊਗਾ ਤਾਂ ਲੈ ਲਿਓ, ਪਰ ਇਹ ਮੈਂ ਪਾਇਆ ਨਹੀਂਗਾ। ਬਾਕੀ ਆ ਜਾਓ, ਵੀਡੀਓ ਕਰਦੇ ਆ ਸ਼ੁਰੂ, ਦਿਖਾਉਂਦੇ ਆ ਤੁਹਾਨੂੰ ਸੂਟ ਸੋਹਣੇ ਸੋਹਣੇ। ਫੜੋ ਭਾਜੀ ਕੈਮਰਾ ਇੱਥੇ ਤੇ ਮੈਂ ਇੱਧਰੋਂ ਕਰਾਂ ਬਾਬਾ ਜੀ ਦਾ ਨਾਮ ਲੈ ਕੇ ਸ਼ੁਰੂ ਵੀਡੀਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ। ਵੀਡੀਓ ਸ਼ੁਰੂ ਕਰਦਾ ਮੈਂ ਸੂਟਾਂ ਦੀ। ਸੂਟ ਕਿਹੜੇ ਨੇ ਜਿਹੜੇ ਆਉਣਗੇ ਪ੍ਰਿੰਟ ਮਸਲੀਨ ਦੇ, ਕਾਟਨ ਦੇ। ਤੇ ਇੱਕ ਚੀਜ਼ ਪਲੀਜ਼ ਰਿਕੁਐਸਟ ਜੇ ਮੇਰੀ ਹੱਥ ਬੰਨ੍ਹ ਕੇ ਸਾਰੀਆਂ ਭੈਣਾਂ ਨੂੰ, ਕਸਟਮਰ ਨੂੰ, ਤੇ 250 ਰੁਪਈਆ ਇਹਨਾਂ ਦਾ ਰੇਟ ਰਹਿਣ ਵਾਲਾ ਜੇ ਸਿੰਗਲ ਸੂਟ ਦਾ। ਦੋ ਸੂਟ ਤੁਹਾਨੂੰ ਬੁੱਕ ਕਰਨੇ ਪੈਣੇ ਜੇ ਇਹਦੇ ਵਿੱਚ। 580 ਰੁਪਈਆਂ ਦੇ ਦੋ ਸੂਟ ਬੁੱਕ ਹੋਣਗੇ ਜੇ ਸ਼ਿਪਿੰਗ ਪਾ ਕੇ। ਤੇ ਜੇ ਤੁਸੀਂ ਬਿਨਾਂ ਸ਼ਿਪਿੰਗ ਤੋਂ ਲੈਣੇ ਆ, ਦੁਕਾਨ ਤੋਂ ਲੈਣੇ ਆ, ਘਰੋਂ ਲੈਣੇ ਆ, ਜਿੱਥੋਂ ਵੀ ਲੈਣੇ ਆ, ਉਹਦੇ ਲਈ ਤੁਹਾਡਾ ਰੇਟ ਰਹੂਗਾ 500 ਰੁਪਈਆ ਦੋਵਾਂ ਸੂਟਾਂ ਦਾ। ਆਹ ਤੇ 400 ਹੋ ਗਿਆ, 400 ਹੀ ਹੈ ਨਾ? 450 ਹੋ ਗਿਆ। ਨਹੀਂ, 500 ਰੁਪਈਆ ਰੇਟ ਰਹੂਗਾ ਜੇ ਦੋਵਾਂ ਸੂਟਾਂ ਦਾ। ਆਰਡਰ ਜਿਹੜਾ ਜੇ ਉਹ ਵੀ ਮਿਨੀਮਮ ਦੋ ਸੂਟਾਂ ਦਾ ਲੱਗੂਗਾ ਜੇ, ਸਿੰਗਲ ਸੂਟ ਦਾ ਆਰਡਰ ਨਹੀਂ ਜੇ ਲੱਗਣਾ, 250 ਦੇ ਨਾਲ ਆਰਡਰ ਨਹੀਂ ਜੇ ਲੱਗਣਾ। ਦੋ ਸੂਟ ਤੁਹਾਨੂੰ ਬੁੱਕ ਕਰਨੇ ਪੈਣਗੇ, ਕੋਈ ਵੀ ਜਿਹੜੇ ਮਰਜ਼ੀ ਕਰ ਲਿਓ, ਚਾਹੇ ਇਹਦੇ ਵਿੱਚੋਂ 350 ਵਾਲੇ ਵੀ ਹੈਗੇ ਆ, ਉਹ ਵੀ ਬੁੱਕ ਕਰ ਲਿਓ। ਫਿਲਹਾਲ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਦੂਜੀ ਬੇਨਤੀ, ਇਹ ਮਿਕਸ ਕਾਟਨ ਤੇ ਪਿਓਰ ਕਾਟਨ ਤੇ ਕੈਮਰਿਕ ਕਾਟਨ, ਰਿਓਨ ਕਾਟਨ ਸਾਰੇ ਮਿਲਣਗੇ। ਤੇ ਕਨਫਿਊਜ਼ ਨਾ ਹੋਇਓ ਕਿ ਪਿਓਰ ਕਾਟਨ ਨਹੀਂ ਆਈ ਜੀ 250-250 ਰੁਪਏ 'ਚ। ਤੁਸੀਂ ਵੀ ਸਿਆਣੇ ਜੇ ਕਿ ਪਿਓਰ ਕਾਟਨ ਨਹੀਂ ਆਉਣੀ। ਸੋ ਆਓ ਚੈੱਕ ਕਰਾਵਾਂ ਤੁਹਾਨੂੰ ਟੌਪ ਦੀ ਕੁਆਲਿਟੀ ਦੇ ਨਾਲ। ਪਹਿਲਾ ਸੂਟ ਹੈਗਾ ਜੇ ਮਸਲੀਨ ਦਾ ਤੇ ਪ੍ਰਿੰਟ ਬਹੁਤ ਸ਼ਾਨਦਾਰ ਜੇ। ਤੇ ਇਹਦਾ ਪ੍ਰਿੰਟ ਜਿਹੜਾ ਜੇ ਉਹ ਹੈਗਾ ਜੇ ਮਸਲੀਨ ਦਾ। ਇਹਦਾ ਤੁਸੀਂ ਕੋਟ ਸੈੱਟ ਬਣਾ ਲਿਓ, ਨਾਈਟ ਸੂਟ ਬਣਾ ਲਿਓ, ਪਲਾਜ਼ੋ ਸੂਟ ਬਣਾ ਲਿਓ, ਜੋ ਮਰਜ਼ੀ ਬਣਾ ਲਿਓ ਜੀ। ਖੁੱਲੀਆਂ ਛੁੱਟੀਆਂ ਨੇ ਤੇ ਖੁੱਲੀਆਂ ਹੀ ਕੀ ਨੂੰ ਆਂਹਦੇ ਹੁੰਦੇ ਆਫਰਾਂ ਨੇ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 250 ਰੁਪਈਆ, 250 ਰੁਪਈਏ, ਸ਼ਿਪਿੰਗ ਐਕਸਟਰਾ ਜੇ। ਪਲੀਜ਼ ਇਸ ਗੱਲ ਦਾ ਖਿਆਲ ਕਰਿਓ, ਸਿੰਗਲ ਸੂਟ ਦੀ ਬੁਕਿੰਗ ਨਹੀਂ ਜੇ ਹੈਗੀ, ਦੋ ਸੂਟ ਮਿਨੀਮਮ ਤੁਹਾਨੂੰ ਬੁੱਕ ਕਰਨੇ ਪੈਣਗੇ 580 ਰੁਪਈਆਂ ਦੇ ਵਿੱਚ। ਸ਼ਿਪਿੰਗ ਫ੍ਰੀ ਦੇਵਾਂਗੇ ਆਲ ਓਵਰ ਇੰਡੀਆ 'ਚ 580 ਰੁਪਈਆਂ ਦੇ ਨਾਲ। ਜਿੱਥੇ ਇਹ ਆਫਰ ਖਤਮ ਹੋਊਗੀ, ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ। ਫਿਲਹਾਲ ਇਹ ਜਿਹੜੇ ਚੱਲਣ ਡਏ ਜੇ 250-250 ਵਾਲੇ, ਕਰ ਦਿਓ ਭਾਜੀ ਸਾਈਡ ਤੇ। ਬਿਨਾਂ ਦੁਪੱਟੇ ਤੋਂ ਜੇ। ਹੁਣ ਪਲੀਜ਼ ਇਹ ਵੀ ਨਾ ਕਿਹੋ ਕਿ 250 ਵਾਲੇ 'ਚ ਦੁਪੱਟਾ ਨਹੀਂ ਹੈਗਾ। ਫੈਬਰਿਕ ਕਾਟਨ ਆਉਣੀ ਜੇ, ਮਿਕਸ ਵੀ ਆਊਗੀ ਜੇ, ਤੇ ਤੁਹਾਨੂੰ ਇਹਦੇ ਵਿੱਚ ਪਿਓਰ ਦੂਜੀ ਫੈਬਰਿਕ ਆਊਗਾ ਜੇ ਕਾਟਨ ਦਾ, ਜਿਹਦੇ ਵਿੱਚ ਮਸਲੀਨ ਕਾਟਨ ਆਊਗੀ ਜੇ, ਮਿਕਸ ਕਾਟਨ ਆਊਗੀ। ਤੇ ਆਹ ਬਾਟਮ ਆ ਗਈ ਜੇ ਇਹਦੇ ਨਾਲ ਕਾਟਨ ਦੀ, ਬਹੁਤ ਜ਼ਿਆਦਾ ਸੋਹਣੀ ਪਿਆਰੀ ਜੀ। ਤੇ ਸੂਟ ਆ ਗਿਆ ਜੇ ਮਸਲੀਨ ਦਾ, ਪ੍ਰਿੰਟ ਬਹੁਤ ਸ਼ਾਨਦਾਰ ਡਿਜੀਟਲ ਪ੍ਰਿੰਟ ਦੇ ਵਿੱਚ। ਰੇਟ ਹੈਗਾ ਜੇ ਇਹਦਾ ਵੀ ਸੇਮ ਹੀ 250, 250 ਰੁਪਏ। ਚੈੱਕ ਕਰੀ ਜਾਇਓ, ਬਲੈਕ ਕਲਰ ਦੇ ਬਹੁਤ ਜ਼ਿਆਦਾ ਸ਼ਾਨਦਾਰ ਮੈਚਿੰਗ ਸੂਟ ਦੇ ਨਾਲ 250 ਰੁਪਏ ਦਾ ਸੂਟ ਜੇ। ਚੈੱਕ ਕਰੋ ਜੀ, ਬਿਨਾਂ ਦੁਪੱਟੇ ਤੋਂ। ਸੂਟ ਜ਼ਿਆਦਾ ਨੇ, ਵੀਡੀਓ ਛੋਟੀ ਕਰੂੰਗਾ, ਜ਼ਿਆਦਾ ਲੰਬੀ ਵੀਡੀਓ ਨਹੀਂ ਖਿੱਚਦਾ। 250-250 ਰੁਪਏ ਚ ਚੈੱਕ ਕਰੀ ਜਾਓ ਬਸ ਤੁਸੀਂ। ਕਾਟਨ ਵੇਖਿਓ ਕਿੰਨੀ ਸ਼ਾਨਦਾਰ ਹੈ, ਕੱਪੜਾ ਵੇਖਿਓ ਕਿੰਨਾ ਸ਼ਾਨਦਾਰ ਹੈ। ਤੇ ਬਸ ਆਹ ਤਹਿ ਜਿਹੜੀ ਹੈ ਇਹਦੀ ਮਾੜੀ ਜਿਹੀ ਗੰਦੀ ਹੋਈ ਹੈ, ਇਹਨੂੰ ਵਾਸ਼ ਕਰਕੇ ਭੇਜ ਦਾਂਗੇ, ਕੋਈ ਇਸ਼ੂ ਨਹੀਂ ਗਾ ਇਹ ਵੀ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ 250 ਰੁਪਏ ਦੇ ਵਿੱਚ। ਮਸਲੀਨ ਦਾ ਆ ਗਿਆ ਜੇ ਡਿਜੀਟਲ ਪ੍ਰਿੰਟ, ਇਹ ਵੀ ਆ ਗਿਆ ਜੇ 250 ਚ 250 ਰੁਪਈਆਂ ਚ। ਦੋ ਸੂਟ ਦੀ ਬੁਕਿੰਗ ਜੇ ਪਲੀਜ਼, ਫੇਰ ਬਾਰ-ਬਾਰ ਮੈਂ ਤੁਹਾਨੂੰ ਕਹਿਣ ਡਿਆ, ਦੋ ਸੂਟ ਤੁਹਾਨੂੰ ਘੱਟ ਤੋਂ ਘੱਟ ਬੁੱਕ ਕਰਨੇ ਪੈਣਗੇ 580 ਰੁਪਈਆਂ ਦੇ ਵਿੱਚ, ਫਿਰ ਸੂਟ ਆਪਾਂ ਡਿਸਪੈਚ ਕਰਾਂਗੇ। ਸਿੰਗਲ ਸੂਟ ਦਾ ਆਰਡਰ ਨਹੀਂ ਜੇ ਲਿਆ ਜਾਣਾ ਇਹਦੇ ਵਿੱਚ। ਆ ਵੀ ਆ ਗਿਆ ਜੇ ਮਸਲੀਨ ਦਾ ਪ੍ਰਿੰਟ, ਬੜਾ ਸ਼ਾਨਦਾਰ ਜਿਹਾ। ਇਹ ਵੀ ਆਪਾਂ ਤੁਹਾਨੂੰ ਦੇ ਦਾਂਗੇ 250 ਰੁਪਈਆਂ ਦੇ ਨਾਲ। ਆਰਡਰ ਮਿਨੀਮਮ ਦੋ ਸੂਟਾਂ ਦਾ ਹੋਊਗਾ ਜੇ, ਸਿੰਗਲ ਸੂਟ ਦਾ ਆਰਡਰ ਜਿਹੜਾ ਜੇ ਉਹ ਐਕਸੈਪਟ ਨਹੀਂ ਜੇ ਹੋਣਾ। ਤੇ ਆ ਵੀ ਸ਼ਾਨਦਾਰ ਜਿਹਾ ਸੂਟ ਚੈੱਕ ਕਰਿਓ, ਪ੍ਰਿੰਟ ਬਹੁਤ ਸ਼ਾਨਦਾਰ ਜੇ, ਮਸਲੀਨ ਦਾ ਸੂਟ ਜੇ, ਮਸਲੀਨ ਦਾ ਹੀ ਪ੍ਰਿੰਟ ਜੇ। ਜਿਹੜੀ ਦੀ ਤੁਹਾਨੂੰ ਨਾ ਸਮਝ ਲੱਗੂਗੀ ਨਾ ਵੀ ਪ੍ਰਿੰਟ ਕੀ ਆ, ਤੇ ਮੈਨੂੰ ਤੁਸੀਂ ਫੋਟੋ ਭੇਜ ਕੇ, ਸਕਰੀਨਸ਼ਾਟ ਭੇਜ ਕੇ ਪੁੱਛ ਲਿਓ ਵੀ ਇਸ ਸੂਟ ਦਾ ਫੈਬਰਿਕ ਕੀ ਆ ਤੇ ਪ੍ਰਿੰਟ ਕੀ ਆ। ਤੇ ਕੱਟ ਦੀ ਗੱਲ ਕਰਾਂ, ਕੱਟ ਜਿਹੜੀ ਜੇ ਇਹਨਾਂ ਦੀ 2.5-2.5 ਮੀਟਰ ਦੇ ਕਰੀਬ ਜੇ। ਜੇ 2.5 ਮੀਟਰ ਕੱਟ ਨਹੀਂ ਹੁੰਦੀ ਇਹਦੀ, ਤਾਂ ਵੱਡੇ ਪਰ ਦੇ ਵਿੱਚ 1.70 1.70 ਹੋਊਗੀ, ਜਿਹਦੇ ਵਿੱਚ ਪਲਾਜੋ ਸੂਟ ਬੜੇ ਆਰਾਮ ਨਾਲ ਕਸਟਮਰ ਦਾ ਬਣ ਜਾਊਗਾ। ਤੇ ਆਹ ਸੂਟ ਜਿਹੜਾ ਜੇ ਇਹ ਕਰੇਪ ਦੇ ਨਾਲ ਜੇ, ਇਹ ਵੀ ਸੇਮ ਰੇਟ 'ਚ ਤੁਹਾਨੂੰ ਮੈਂ ਦੇ ਦੂੰਗਾ। ਪ੍ਰਿੰਟ ਬਹੁਤ ਸ਼ਾਨਦਾਰ ਜੇ, ਡਿਜੀਟਲ ਪ੍ਰਿੰਟ, ਬਾਟਮ ਵੀ ਕਰੇਪ ਦੀ, ਸ਼ਰਟ ਵੀ ਕਰੇਪ ਦੀ ਜੇ, ਰੇਟ ਸੇਮ ਜੇ ਉਹ 250 ਰੁਪਏ। ਤੇ ਆਹ ਵਾਲੇ ਸੂਟ ਜਿਹੜੇ ਹੁਣ ਸ਼ੁਰੂ ਹੋਣ ਲੱਗੇ ਜੇ, ਇਹ ਆਉਣ ਲੱਗੇ ਜੇ ਸ਼ਿਮਰ ਦੇ ਵਿੱਚ, ਮੈਚਿੰਗ ਆਉਣਗੀਆਂ ਜੇ ਨਾਲ ਮਸਲੀਨ ਦੀਆਂ ਤੇ ਕਾਟਨ ਦੀਆਂ। ਤੇ ਰੇਟ ਜਿਹੜਾ ਜੇ ਇਹਦਾ ਆਉਣ ਲੱਗਾ ਜੇ 450 ਰੁਪਏ। ਬਹੁਤ ਟੌਪ ਦੀ ਕੁਆਲਿਟੀ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਜੇ ਸ਼ਿਮਰ ਦੇ ਵਿੱਚ। ਤੇ ਇਹ ਤੁਸੀਂ ਲੈ ਸਕਦੇ ਜੇ 450 ਰੁਪਈਆਂ ਦੇ ਵਿੱਚ, ਸ਼ਿਪਿੰਗ ਇਹਦੇ ਵਿੱਚ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਇਹਦੇ ਉੱਤੇ ਅਵੇਲੇਬਲ ਜੇ, ਸਿੰਗਲ ਸੂਟ ਦਾ ਆਰਡਰ ਜਿਹੜਾ ਜੇ ਐਕਸੈਪਟ ਹੈ ਤੇ ਤੁਸੀਂ ਕਰ ਸਕਦੇ ਜੇ। ਰੇਟ ਹੈਗਾ ਜੇ ਸਿਰਫ ਇਹਦਾ 450 ਰੁਪਏ ਸਿਰਫ। ਤੇ ਆ ਵੀ ਸੂਟ ਮਸਲੀਨ ਦਾ, ਆਹ ਤੇ ਖੁੱਲ੍ਹੇ ਨਹੀਂ ਆਪਾਂ, ਕੋਈ ਨਹੀਂ, ਵੀ ਖੋਲ੍ਹ ਕੇ ਵਿਖਾ ਦਿੰਦੇ। ਆ ਵੀ ਸੂਟ ਮਸਲੀਨ ਦਾ ਜੇ, ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਜੇ, ਪ੍ਰਿੰਟ ਬਹੁਤ ਸੋਹਣਾ ਜੇ। ਇਹ ਵੀ ਤੁਸੀਂ ਲੈ ਸਕਦੇ ਜੇ 450 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਇਹਦੇ ਉੱਤੇ ਤੁਹਾਨੂੰ ਆ ਵੀ ਸੂਟ ਖੋਲ੍ਹ ਕੇ ਦਿਖਾ ਦਿੰਦਾ ਮੈਂ। ਆ ਖੋਲ੍ਹ ਦੇ ਭਾਜੀ। ਇਹ ਵੀ ਬਾਟਮ ਸੇਮ ਸੇਮ ਕਲਰ ਜੀ ਇਹਦੇ ਨਾਲ, ਇਹਦੇ ਨਾਲ ਵੀ ਸਿਲਵਰ ਕਲਰ ਦੀ, ਉਹਦੇ ਨਾਲ ਵੀ ਸਿਲਵਰ ਦੀ। ਤੇ ਮੈਚਿੰਗ ਚੈੱਕ ਕਰੋ ਜੀ ਸੂਟ ਦੀ ਤੁਸੀਂ। ਆ ਲਓ ਜੀ। ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ 450 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ।
ਤੇ ਆ ਵੀ ਚੈੱਕ ਕਰਿਓ, ਇਹ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਪਾਕਿਸਤਾਨੀ ਪਲਾਜੋ ਦੇ ਨਾਲ। ਕੱਪੜਾ ਆ ਗਿਆ ਜੇ ਕੈਮਰਿਕ ਕਾਟਨ ਦਾ, ਬਹੁਤ ਸੋਹਣੀ ਕਾਟਨ ਜੇ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਸੇਮ ਰੇਟ ਹੋਊਗਾ ਜੀ ਇਹਦਾ ਵੀ 450 ਰੁਪਏ। ਮਾਰਕੀਟ ਦੇ ਵਿੱਚ ਇਹੋ ਸੂਟ 650-650 ਦੇ ਵਿਕਣ ਡਿਆ ਜੇ, ਆਪਣੇ ਕੋਲ ਮਿਲੂਗਾ ਤੁਹਾਨੂੰ 450 ਰੁਪਈਆਂ ਦੇ ਵਿੱਚ। ਤੇ ਆ ਵੀ ਸੂਟ ਜਿਹੜੇ ਆ, ਇਹ ਵੀ ਤੁਹਾਨੂੰ ਮਿਲ ਜਾਣਗੇ ਜੇ ਆਪਣੇ ਕੋਲ। ਇਹ ਸੂਟ ਮਿਲਣਗੇ ਜੇ ਪਿਓਰ ਬੀਬਾ ਕਾਟਨ ਦੇ ਵਿੱਚ, ਬਹੁਤ ਸ਼ਾਨਦਾਰ ਸਟੱਫ ਜੇ। ਇਹ ਕਿਤੇ ਇਹ ਨਾ ਸੋਚਿਓ ਵੀ 250-250 ਵਾਲੇ ਜਿਹੜੇ ਬਾਜ਼ਾਰ 'ਚ ਮਿਲਦੇ ਸੂਟ ਸ਼ਾਇਦ ਉਹੀ ਨੇ। ਇਹਦੇ ਨਾਲ ਦੇ ਸੂਟ ਤੁਹਾਨੂੰ ਪ੍ਰਿੰਟ, ਜਿਹੜੇ ਪ੍ਰਿੰਟ ਮਿਲ ਜਾਣਗੇ, ਕੁਆਲਿਟੀ ਨਹੀਂ ਮਿਲੂਗੀ, ਇਹ ਗੱਲ ਦੀ ਗਾਰੰਟੀ ਆ। ਬਾਟਮ ਬਹੁਤ ਟੌਪ ਦੀ ਜੇ ਇਹਦੇ ਨਾਲ ਵੀ। ਤੇ ਆਹ ਸੂਟ ਤੁਸੀਂ ਵੇਖ ਸਕਦੇ ਜੇ, ਸਿਰਫ ਤੇ ਸਿਰਫ 450 ਰੁਪਈਆਂ ਦਾ ਜੇ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਤੇ ਆ ਵੀ ਸੂਟ ਆ ਗਿਆ ਜੇ ਪਿਓਰ ਬੀਬਾ ਕਾਟਨ ਦੇ ਵਿੱਚ, ਬਾਟਮ ਬਹੁਤ ਟੌਪ ਦੀ ਜੇ, ਨਾਲ ਸਰਪਲਸ ਕਾਟਨ ਦੀ, ਤੇ ਰੇਟ ਸੇਮ ਆਊਗਾ ਜੇ ਇਹਦਾ ਵੀ 450 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਅੱਗੇ ਫੇਰ ਆ ਗਿਆ ਜੇ ਕੈਮਰਿਕ ਕਾਟਨ ਦਾ ਸੂਟ, ਬਹੁਤ ਸੋਹਣਾ ਸਟੱਫ ਜੇ ਕੈਮਰਿਕ ਕਾਟਨ ਦਾ, ਤੇ ਬਾਟਮ ਬਹੁਤ ਸ਼ਾਨਦਾਰ ਜੇ, ਸਾਰਾ ਹੀ ਚਿਕਨ ਦੀ ਬਾਟਮ ਬਣੀ ਜੇ, ਚੈੱਕ ਕਰ ਸਕਦੇ ਜੇ ਤੁਸੀਂ। ਬਹੁਤ ਸੋਹਣਾ ਕਨਸੈਪਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਰੇਟ ਇਹਦਾ ਵੀ ਦਊਂਗਾ ਤੁਹਾਨੂੰ ਮੈਂ ਸੇਮ ਹੀ 450 ਰੁਪਏ। ਮਾਰਕੀਟ ਪ੍ਰਾਈਸ ਇਹਨਾਂ ਸੂਟਾਂ ਦੀ 650 ਰੁਪਈਆ, 700 ਰੁਪਈਆ ਚੱਲਣ ਡਈ ਜੇ ਇਸ ਟਾਈਮ ਦੇ ਉੱਤੇ। ਤੇ ਆ ਵੀ ਤੁਸੀਂ ਲੈ ਸਕਦੇ ਜੇ ਚਿਕਨ ਪਲਾਜੋ ਦੇ ਨਾਲ ਸੂਟ, ਬਹੁਤ ਸ਼ਾਨਦਾਰ ਤੇ ਬਹੁਤ ਜਾਨਦਾਰ ਪ੍ਰਿੰਟ। ਰੇਟ ਉਹ ਸੇਮ ਹੀ 450 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆਹ ਸਾਰਾ ਸੂਟ ਆ ਗਿਆ ਜੇ ਕਢਾਈ ਦੇ ਵਿੱਚ, ਰਿਓਨ ਦੀ ਆ ਗਈ ਜੇ ਸ਼ਰਟ ਤੇ ਸਾਰੀ ਕਢਾਈ ਹੋਈ ਜੇ ਸੂਟ ਦੇ ਉੱਤੇ। ਤੇ ਆਹ ਡਿਜੀਟਲ ਇਹਦੇ ਨਾਲ ਹੈਗਾ ਜੇ, ਓ ਸੌਰੀ, ਡਿਜੀਟਲ ਨਹੀਂ, ਪਾਕਿਸਤਾਨੀ ਚਿਕਨ ਕਢਾਈ ਦੇ ਨਾਲ ਬਹੁਤ ਜ਼ਿਆਦਾ ਸ਼ਾਨਦਾਰ ਬਾਟਮ। ਰੇਟ ਆਊਗਾ ਜੇ ਇਹਦਾ ਵੀ ਬਿਨਾਂ ਦੁਪੱਟੇ ਤੋਂ ਸਿਰਫ ਤੇ ਸਿਰਫ 450 ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਮੰਗਵਾ ਸਕਦੇ ਜੇ। ਇਹਦੇ ਵਿੱਚ ਥ੍ਰੈਡ ਵਰਕ ਹੈ ਨਾਲ, ਪਲੱਸ ਇਹਦੇ ਵਿੱਚ ਦੂਜਾ ਹੋਇਆ ਜੇ ਮਿਰਰ ਦਾ ਵਰਕ ਛੋਟਾ ਛੋਟਾ, ਬਹੁਤ ਟੌਪ ਦੀ ਕੁਆਲਿਟੀ ਇਹਦੀ। ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਮੰਗਾ ਸਕਦੇ ਜੇ ਸੂਟ। ਰੇਟ ਤੁਹਾਨੂੰ ਮੈਂ ਦੱਸ ਦਿੱਤੇ ਆ, 250 ਰੁਪਏ ਸੂਟ ਦਾ ਰੇਟ ਜੇ ਸਿਰਫ, ਤੇ ਦੋ ਸੂਟ ਤੁਸੀਂ ਬੁੱਕ ਕਰਨੇ ਆ। ਸ਼ਿਪਿੰਗ ਫ੍ਰੀ ਜੇ 580 ਰੁਪਈਆਂ ਦੇ ਨਾਲ। 250-250 ਦੇ ਦੋ ਸੂਟ ਦਵਾਂਗੇ ਤੁਹਾਨੂੰ, 80 ਰੁਪਏ ਸ਼ਿਪਿੰਗ ਲਵਾਂਗੇ। ਬਾਕੀ ਜਿਹੜੇ 450 ਵਾਲੇ ਆ, ਉਹਦੇ ਉੱਤੇ ਸ਼ਿਪਿੰਗ ਫ੍ਰੀ ਜੇ। ਤੇ ਤੁਸੀਂ ਆਨਲਾਈਨ ਲੈਣੇ ਆ, ਓ ਸੌਰੀ, ਆਨਲਾਈਨ ਲੈਣੇ ਆ, ਆਨਲਾਈਨ ਲੈ ਸਕਦੇ ਜੇ, ਆਫਲਾਈਨ ਲੈਣੇ ਦੁਕਾਨ ਤੇ ਆ ਜਾਇਓ। ਘਰ ਆਣ ਕੇ ਲੈਣੇ ਆ ਤਾਂ ਘਰ ਆਣ ਕੇ ਲੈ ਸਕਦੇ ਜੇ, ਸਾਡੇ ਕੋਲ ਸ਼ਿਪਿੰਗ ਫ੍ਰੀ ਜੇ ਜਿੱਥੇ ਤੁਸੀਂ ਘਰ ਆਣ ਕੇ ਲੈਂਦੇ ਜੇ। ਤੇ ਜੇ ਤੁਸੀਂ ਆਨਲਾਈਨ ਮੰਗਾਉਂਦੇ ਤੇ 80 ਰੁਪਏ ਸ਼ਿਪਿੰਗ ਲੱਗੂਗੀ ਜੇ 250-250 ਵਾਲੇ ਸੂਟਾਂ ਤੇ, ਦੋ ਸੂਟ ਦਾ ਆਰਡਰ ਜੇ ਮਿਨੀਮਮ ਉਹਦੇ ਵਿੱਚ। ਤੇ ਫਿਰ ਮਿਲਾਂਗੇ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।